ਅੰਤ ਨਾ ਸਿਫਤੀ ਕਹਿਣ ਨਾ ਅੰਤ ਅੰਤ ਨਾ ਕਰਨੇ ਦੇਣ ਨਾ ਅੰਤ ਅੰਤ ਨਾ ਵੇਖਣ ਸੁਣਣ ਨਾ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਰਵਾਰ ਅੰਤ ਕਾਰਣ ਕਹਤੇ ਬਿੱਲਲਾਹੇ ਤੋਕੇ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ऊंचा था ऊंचे ऊपर ऊंचा नवड़ ऊंचा होवे को तिस ऊचे को जाने सोए जेवड़े आप जाने आप ਆਪ ਨਾਨਕ ਨਦਰੀ ਕਰਮੀ ਦਾਤੇ ਮਨੁੱਖ ਦੇ ਦਿਮਾਗ ਦੇ ਅੰਦਰ ਜਾਣਨ ਦੀ ਪਰਬਲ ਭੁੱਖ ਹੈ ਇਹ ਚੀਜ਼ ਕੀ ਹੈ ਇਹ ਵਸਤੂ ਕਿਤਨੀ ਹੈ ਇਹ ਵਸਤੂ ਕਿੱਥੋਂ ਹੈ ਇਤਿਆਦਕ ਜਾਣਕਾਰੀ ਦੀ ਬੁੱਕ ਮਨੁੱਖ ਦੇ ਦਿਮਾਗ ਦੇ ਵਿੱਚ ਹੈ ਜਿਤਨੇ ਚਿਰ ਤੱਕ ਇਨ੍ਹਾਂ ਪ੍ਰਸ਼ਨਾਂ ਦਾ ਉੱਤਰ ਨਾ ਮਿਲ ਜਾਏ ਦਿਮਾਗ ਇਸ ਤਰ੍ਹਾਂ ਦੁਖੀ ਰਹਿੰਦਾ ਹੈ ਜਿਵੇਂ ਭੋਜਨ ਨਾ ਮਿਲਣ ਤੇ ਸਰੀਰ ਦੁਖੀ ਰਹਿੰਦਾ ਹੈ ਜਾਨਣਾ ਦਿਮਾਗੀ ਭੁੱਖ ਹੈ ਔਰ ਇਹ ਜਾਣਨਾ ਸੰਸਾਰ ਨੂੰ ਹੋ ਸਕਦਾ ਹੈ ਇਹ ਜਾਣਨਾ ਨਿਰੰਕਾਰ ਨੂੰ ਹੋ ਸਕਦਾ ਹੈ ਇਹ ਜਾਣਨਾ ਵਸਤੂਆਂ ਬਾਰੇ ਹੋ ਸਕਦਾ ਹੈ ਕਿਰਤ ਬਾਰੇ ਹੋ ਸਕਦਾ ਹੈ ਇਹ ਜਾਣਨਾ ਕਰਤੇ ਬਾਰੇ ਹੋ ਸਕਦਾ ਹੈ ਤਾਂ ਕਰਤੇ ਪੁਰਖ ਦੀ ਤਰਫ ਜਦ ਜਾਣਨ ਦੀ ਧਾਰਾ ਮੁੜਦੀ ਹੈ ਤਾਂ ਸਾਇਬ ਕਹਿੰਦੇ ਨੇ ਜਾਣਕਾਰੀ ਅਧੂਰੀ ਰਹੇਗੀ ਜਾਣਨ ਵਾਲੇ ਦਾ ਗਿਆਨ ਅਧੂਰਾ ਰਹੇਗਾ ਉਹ ਜਿਤਨਾ ਵੀ ਜਾਣੇਗਾ ਸੰਪੂਰਨ ਨਹੀਂ ਜਾਣ ਸਕੇਗਾ ਕਾਰਨ ਜੋ ਅਸੀਮ ਹੈ ਉਹਨੂੰ ਸੀਮਤ ਸ਼ਕਤੀ ਦੇ ਨਾਲ ਨਾਪਣਾ ਤੋਲਣਾ ਗਿਣਨਾ ਔਖ ਹੈ ਮਨੁੱਖ ਦੇ ਸਮਝਣ ਦੀ ਸੀਮਾ ਹੈ ਮਨੁੱਖ ਦੇ ਕਥਨ ਦੀ ਸੀਮਾ ਹੈ ਮਨੁੱਖ ਦੇ ਸੁਣਨ ਦੀ ਸੀਮਾ ਹੈ ਮਨੁੱਖ ਦੇ ਚੱਲਣ ਤੇ ਕਰਨ ਦੀ ਸੀਮਾ ਹੈ ਔਰ ਮਨੁੱਖ ਦੇ ਸਮਝਣ ਸੋਚਣ ਦੀ ਵੀ ਸੀਮਾ ਹੈ ਜਦ ਕਿ ਪ੍ਰਮਾਤਮਾ ਅਸੀਮ ਹੈ ਅਸੀਮ ਹੈ ਸੀਮਤ ਸ਼ਕਤੀ ਦੁਆਰਾ ਅਸੀਮ ਨੂੰ ਜਾਣਨਾ ਅਸੀਮ ਤੱਕ ਪਹੁੰਚਣਾ ਕਠਿਨ ਹੈ ਇਸ ਵਾਸਤੇ ਇਸ ਪਾਵਨ ਪਵਿੱਤਰ ਪੌੜੀ ਵਿੱਚ ਸਾਹਿਬ ਕਹਿੰਦੇ ਹਨ ਅੰਤ ਨਾ ਸਿਫਤੀ ਕਹਿਣਾ ਅੰਤ ਉਹਦੀਆਂ ਸਿਫਤਾਂ ਬੇਅੰਤ ਨੇ ਕੀ ਕੀ ਖਾਸੀਅਤ ਪ੍ਰਮਾਤਮਾ ਰੱਖਦਾ ਹੈ ਮਹਾਰਾਜ ਕਹਿੰਦੇ ਇਸ ਦੀ ਗਿਣਤੀ ਨਹੀਂ ਹੋ ਸਕਦੀ ਕਥਨ ਨਹੀਂ ਹੋ ਸਕਦਾ ਕਹਿਣਾ ਅੰਤ ਮਨੁੱਖ ਉਸ ਦਾ ਕਥਨ ਕਰਕੇ ਅੰਤ ਨਹੀਂ ਪਾ ਸਕਦਾ ਇਆ ਉਸ ਦੀਆਂ ਸਿਫਤਾਂ ਅਨੰਤ ਨੇ ਉਹਦੇ ਕਹਿਣੇ ਉਹਦੇ ਬੋਲ ਵੀ ਅਨੰਤ ਨੇ ਪ੍ਰਭੂ ਦਾ ਬੋਲ ਉਹ ਬੋਲ ਰਿਹਾ ਹੈ ਔਰ ਹਰ ਵਕਤ ਬੋਲ ਰਿਹਾ ਹੈ ਠਾਕਰ ਅਮਰਾ ਸਦਬੋਲਨਤਾ ਉਸੇ ਦਾ ਹੀ ਨਾਦ ਸਮੋਂ ਬ੍ਰਹਿਮੰਡ ਵਿੱਚ ਵਿਆਪਕ ਹੈ ਔਰ ਉਸ ਦੇ ਨਾਦ ਦਾ ਉਸ ਦੇ ਕਥਨ ਦਾ ਉਸ ਦੇ ਬਹੁਲ ਦਾ ਅੰਤ ਨਹੀਂ ਪਾਇਆ ਜਾ ਸਕਦਾ ਅੰਤ ਨ ਕਰਨੇ ਦੇਣ ਨ ਅੰਤ ਕਿਤਨੀ ਉਸ ਦੀ ਕਿਰਤ ਹੈ ਕੀ ਕੀ ਉਸਨੇ ਕੀਤਾ ਹੈ ਸਹਿਬ ਕਹਿੰਦੇ ਨੇ ਗਿਣਤੀ ਨਹੀਂ ਹੋ ਸਕਦੀ ਔਰ ਆਪਣੀ ਕਿਰਤ ਨੂੰ ਉਹ ਕੀ ਕੀ ਦੇ ਰਿਹਾ ਹੈ ਕੈਸੀਆਂ ਕੈਸੀਆਂ ਦਾਤਾਂ ਦੇ ਰਿਹਾ ਹੈ ਗ੍ਰਹਿ ਨਿਛੱਤਰ ਸੂਰਜ ਚੰਦ ਤਾਰਿਆਂ ਨੂੰ ਬਨਸਪਤੀ ਨੂੰ ਜੀਵਾਂ ਨੂੰ ਜੜ ਚੇਤਨ ਨੂੰ ਟਿਕਣ ਲਈ ਰਹਿਣ ਲਈ ਜੋ ਦਾਤਾ ਦੇ ਰਿਹਾ ਹੈ ਮਹਾਰਾਜ ਕਹਿੰਦੇ ਨੇ ਉਸ ਦਾ ਵੀ ਅੰਤ ਨਹੀਂ ਅੰਤ ਨਾ ਵੇਖਣ ਸੁਣਨ ਦਾ ਅੰਤ ਉਹਦਾ ਵੇਖਣਾ ਵੀ ਅਸੀਮ ਹੈ ਅਸੀਮ ਹੈ ਉਹਦੀ ਦ੍ਰਿਸ਼ਟੀ ਕਿੱਥੋਂ ਤੱਕ ਹੈ ਸੀਮਤ ਦ੍ਰਿਸ਼ਟੀ ਰਖਣ ਵਾਲਾ ਕਿਸ ਤਰ੍ਹਾਂ ਵੇਖੇ ਹੈ ਔਰ ਉਹਦੀ ਸਰੋਤ ਸ਼ਕਤੀ ਕਿਤਨੀ ਹੈ ਸੀਮਤ ਸਰੋਤ ਸ਼ਕਤੀ ਰੱਖਣ ਵਾਲਾ ਕਿਸ ਤਰ੍ਹਾਂ ਜਾਣੇ ਅੰਤ ਨਾ ਵੇਖਣਾ ਸੁਣਨ ਦਾ ਅੰਤ ਉਹ ਕਿਤਨਾ ਸੁਣ ਰਿਹਾ ਹੈ ਕਿੱਥੇ ਤੱਕ ਸੁਣ ਰਿਹਾ ਹੈ ਕੋਈ ਅੰਤ ਨਹੀਂ ਉਹ ਕੀ ਵੇਖ ਰਿਹਾ ਹੈ ਕਿੱਥੇ ਤੱਕ ਵੇਖ ਰਿਹਾ ਹੈ ਕੋਈ ਅੰਤ ਨਹੀਂ ਇਸ ਤਰ੍ਹਾਂ ਵੀ ਵਿਚਾਰਕ ਅਰਥ ਕਰਦੇ ਹਨ ਵੇਖ ਕੇ ਉਸ ਦਾ ਅੰਤ ਨਹੀਂ ਪਾ ਸਕਦੇ ਸੁਣ ਕੇ ਉਸ ਦਾ ਅੰਤ ਨਹੀਂ ਪਾ ਸਕਦੇ ਪਰ ਚੁੰਕੇ ਰੱਬੀ ਗੁਣਾ ਤੇ ਸ਼ਕਤੀਆਂ ਦੇ ਬੇਅੰਤ ਦੀ ਕਥਾ ਚੱਲ ਰਹੀ ਹੈ ਇਸ ਵਾਸਤੇ ਇਹ ਬੋਲਣਾ ਸੁਣਨਾ ਵੇਖਣਾ ਕਰਨਾ ਦੇਣਾ ਇਹ ਸ਼ਕਤੀਆਂ ਨੇ ਲਿਆਜ਼ਾ ਸਾਹਿਬ ਕਹਿੰਦੇ ਨੇ ਉਹਦੀ ਸਿਫਤ ਸਲਾਹ ਗਿਣੀ ਮਣੀ ਨਹੀਂ ਜਾ ਸਕਦੀ ਉਹ ਕੀ ਆਖ ਰਿਹਾ ਹੈ ਉਦੀ ਕਥਨੀ ਕੀ ਹੈ ਸੀਮਤ ਕਥਨੀ ਕਰਨ ਵਾਲਾ ਨਹੀਂ ਨਾਪ ਸਕਦਾ ਸੀਮਤ ਜੀਆਂ ਛੋਟੀ ਜੀਆਂ ਕਰਤ ਕਰਨ ਵਾਲਾ ਮਨੁੱਖ ਉਸ ਕਰਤੇ ਦੇ ਕਰਨਿਆ ਦਾ ਸਮਾਰ ਨਹੀਂ ਕਰ ਸਕਦਾ ਗਿਣਤੇ ਨਹੀਂ ਕਰ ਸਕਦਾ ਔਰ ਉਸ ਦੀ ਦਾਤ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ ਉਹਦਾ ਵੇਖਣਾ ਤੇ ਸੁਣਨਾ ਵੀ ਬੇਅੰਤ ਹੈ ਅੰਤ ਨਾ ਜਾਪੇ ਕਿਆ ਮਨਮੰਤ ਨਹੀਂ ਅੰਤ ਪਾਇਆ ਜਾ ਸਕਦਾ ਉਦੇ ਮਨ ਦੇ ਵਿਚ ਕੀ ਹੈ ਉਹਦੀ ਸੋਚਣੀ ਦੇ ਵਿਚ ਕੀ ਹੈ ਉਹਦੇ ਫੁਰਨਿਆਂ ਦੇ ਵਿਚ ਕੀ ਹੈ ਉਹਦੇ ਵਿਚਾਰਾਂ ਦੇ ਵਿਚ ਕੀ ਹੈ ਅੰਤ ਨ ਜਾਪੇ ਕੀਤਾ ਆਕਾਰ ਜਿੰਨਾ ਆਕਾਰ ਹੈ ਦ੍ਰਿਸ਼ਮਾਨ ਹੈ ਇਸ ਦਾ ਅੰਤ ਨਹੀਂ ਪਾਇਆ ਜਾ ਸਕਦਾ ਇਹ ਵੀ ਗਣਤੀ ਦੇ ਵਿਚ ਨਹੀਂ ਆ ਸਕਦਾ ਅੰਤ ਨ ਜਾਪੇ ਪਾਰ ਆਵਾਰ ਨਹੀਂ ਇਸ ਦਾ ਅੰਤ ਪਾਇਆ ਜਾ ਸਕਦਾ ਕਿੱਥੋਂ ਸ਼ੁਰੂ ਹੁੰਦਾ ਹੈ ਕਿੱਥੇ ਖਤਮ ਹੁੰਦਾ ਹੈ ਉਰਾਰ ਪਰ ਦਾ ਕੋਈ ਬੋਧ ਨਹੀਂ ਅੰਤ ਕਾਰਨ ਕੇਤੇ ਬਿੱਲਾ ਹੈ ਤਾਂ ਕਿ ਅੰਤ ਨਾ ਪਾਇਆ ਜਾਏ ਉਸ ਦਾ ਅੰਤ ਪਾਣ ਲਈ ਪਤਨੀ ਕਿਤਨੇ ਯਤਨਸ਼ੀਲ ਲੋਕ ਯਤਨ ਕਰ ਰਹੇ ਨੇ ਔਰ ਬਿਲਖ ਰਹਿਨੇ ਕੋਸ਼ਿਸ਼ ਕਰ ਰਹੇ ਨੇ ਉਸ ਦਾ ਅੰਤ ਪਾ ਲਈਏ ਅੰਤ ਪਾ ਲਈਏ ਪਰ ਸਹਿਬ ਕਹਿੰਦੇ ਨੇ ਤਾਂ ਕਿ ਅੰਤ ਨਾ ਪਾਇਆ ਜਾਏ ਪਰ ਹਕੀਕਤ ਇਹ ਹੈ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ ਉਸ ਦੇ ਗੁਣਾ ਦਾ ਉਸ ਦੇ ਵੇਖਣ ਦਾ ਉਸ ਦੇ ਸੁਣਨ ਦਾ ਉਸ ਦੇ ਬੋਲਣ ਦਾ ਉਸ ਦੇ ਕਰਨ ਦਾ ਉਸ ਦੇ ਦੇਣ ਦਾ ਅੰਤ ਨਹੀਂ ਪਾਇਆ ਜਾ ਸਕਦਾ ਇਹੋ ਅੰਤ ਨਾ ਜਾਣੇ ਕੋਏ ਬਹੁਤਾ ਕਹੀਏ ਬਹੁਤਾ ਹੋਏ ਉਸ ਦਾ ਇਹ ਅੰਤ ਕੋਈ ਨਹੀਂ ਪਾ ਸਕਦਾ ਕੋਈ ਨਹੀਂ ਪਾ ਸਕਦਾ ਤੇ ਜੋ ਕੋਈ ਇਹ ਆਖੇ ਬਹੁਤ ਹੈ ਬਹੁਤ ਹੈ ਬੇਅੰਤ ਹੈ ਬੇਅੰਤ ਹੈ ਐਸਾ ਕਹਿਣਾ ਵੀ ਉਹਦੀ ਇੱਕ ਸੀਮਾ ਹੋਵੇਗੀ ਬੇਅੰਤ ਆਖਣ ਦੀ ਵੀ ਸੀਮਾ ਹੋਵੇਗੀ ਉਸ ਤੋਂ ਵੀ ਉਹ ਅੱਗੇ ਹੈ ਉਸ ਤੋਂ ਵੀ ਉਹ ਬਹੁਤਾ ਹੈ ਵੱਡਾ ਸਾਹਿਬ ਉੱਚਾ ਥਾਂ ਉੱਚੇ ਉਪਰ ਉੱਚਾ ਨਾਮ ਉਹ ਸਾਹਿਬ ਮਾਲਕ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਉਹਦਾ ਸਿੰਘਾਸਣ ਬਹੁਤ ਉੱਚਾ ਹੈ ਬਹੁਤ ਉੱਚਾ ਹੈ ਔਰ ਉਸਦੇ ਟਿਕਾਣੇ ਉਸਦੇ ਸ਼ਿਖਾਸਣ ਤੋਂ ਵੀ ਉੱਚਾ ਹੈ ਉਸਦਾ ਨਾਮਣਾ ਉਸਦੀ ਹਸਤੀ ਉਸਦੀ ਸ਼ਕਤੀ किसी भी चीज की पहचान उसके गुणा करके होगी तो महाराज कहने जो उसका टिकाणा महान है उसका टिकाओ लेकिन उसका नावना उसकी हस्ती महान है महान है नहीं नापी तो डी जा सकती हाँ, एवड ऊंचा होवे कोए ਕਿਸ ਉੱਚੇ ਕੋ ਜਾਣੇ ਸੋਏ ਇਤਨਾ ਹੀ ਉੱਚਾ ਕੋਈ ਹੋਵੇ ਜਿੰਨਾ ਕਿ ਪ੍ਰਮਾਤਮਾ ਆਪ ਹੈ ਤਾਂ ਕਿਵਰੇ ਉਸ ਉੱਚੇ ਨੂੰ ਕੋਈ ਜਾਣੇ ਤਾਂ ਨਾ ਕੋਈ ਇਤਨਾ ਉੱਚਾ ਹੋਵੇ ਨਾ ਕੋਈ ਉਸ ਨੂੰ ਜਾਣ ਸਕੇ ਸਭ ਇਸ਼ਾਰੇ ਨੇ ਸੀਮਤ ਜਾਣਕਾਰੀਆਂ ਨੇ ਪ੍ਰਮਾਤਮਾ ਦੇ ਸੰਬੰਧ ਵਿੱਚ ਕਿਸੇ ਕੋਲ ਵੀ ਸੁਣੀ ਹੈ ਕਿਸੇ ਥਾਂ ਤੇ ਵੀ ਸੁਣੀ ਹੈ ਆਖਰ ਜਾਣਕਾਰੀ ਸੀਮਤ ਹੈ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਅਵਤਾਰ ਨਾ ਪਾਵੇਂ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਜੇਵੜ ਆਪ ਜਾਣੇ ਆਪ ਆਪ ਜਿਤਨਾ ਉਹ ਆਪ ਹੈ ਬਸ ਉਹ ਆਪ ਹੀ ਜਾਣਦਾ ਹੈ ਆਪ ਹੀ ਜਾਣਦਾ ਹੈ ਨਾਨਕ ਨਦਰੀ ਕਰਮੇ ਦਾਤ ਜੋ ਕੁਛ ਵੀ ਪ੍ਰਾਪਤ ਹੁੰਦਾ ਹੈ ਉਹਦੀ ਨਿਗਾਹ ਨਾਲ ਉਹਦੀ ਬਖਸ਼ਿਸ਼ ਨਾਲ ਉਹਦੀ ਰਹਿਮਤ ਨਾਲ